Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਰੀਬਨ ਸੇਵਾਵਾਂ ਚੱਲ ਰਹੀਆਂ ਤੇਲ ਵੰਡਣ ਦੀਆਂ। ਪਹਿਲਾਂ ਤੇਲ ਜਿਹੜਾ ਤਕਰੀਬਨ 15,000 ਲੀਟਰ ਦੇ ਆਸ-ਪਾਸ ਪੈਟਰੋਲ ਪੰਪ ਤੇ ਜਮ੍ਹਾਂ ਸੀ, ਉਹ ਵੰਡਿਆ ਗਿਆ। ਹੁਣ ਉਸ ਤੋਂ ਬਾਅਦ ਜਿਹੜਾ ਭਾਊਵਾਲ ਸਾਡਾ ਜਿੱਥੇ ਕੈਂਪ ਆ ਕੋਠੀ ਦੇ ਵਿੱਚ, ਜਿੱਥੇ ਉੱਥੇ ਅਸੀਂ ਰਹਿ ਰਹੇ ਹਾਂ, ਰਿਹਾਇਸ਼ ਆ, ਉੱਥੇ ਤੇਲ ਤਕਰੀਬਨ ਜਮ੍ਹਾਂ ਕੀਤਾ ਹੋਇਆ ਸੀ 15,000 ਲੀਟਰ ਦੇ ਆਸ-ਪਾਸ, ਉਹ ਹੁਣ ਉਹ ਵੰਡਿਆ ਜਾ ਰਿਹਾ। ਤੇ ਹੁਣ ਜਿਹੜੀ ਅੱਗੇ ਖਾਦ ਦੀ ਜਿਹੜੀ ਹੁਣ ਵੰਡੀ ਜਾਊਗੀ, ਬੀਜ ਤਕਰੀਬਨ ਲੋਕਾਂ ਵੱਲੋਂ ਸੀਗਾ ਜਾਂ ਕਿਤੇ ਮਿਲ ਵੀ ਚੁੱਕਾ ਆ, ਉਹ ਜਿਹੜਾ ਬੀਜ ਜਿਹੜਾ ਇਨਕੁਆਇਰੀ ਕਰਕੇ ਨਹੀਂ ਦਿੱਤਾ ਜਾਊਗਾ, ਜਿਨ੍ਹਾਂ ਦੇ ਨਹੀਂ ਹੈਗਾ ਉਹਨਾਂ ਨੂੰ ਦਿੱਤਾ ਜਾਊ। ਟਰੈਕਟਰ ਤਕਰੀਬਨ ਚਾਰ ਜਿਹੜੇ ਵਹਾਈ ਕਰ ਰਹੇ ਆ, ਪੰਜ ਟਰੈਕਟਰ ਹੋਰ ਕੱਲ੍ਹ 4x4 ਸਾਡੇ ਆ ਰਹੇ ਆ, ਜਿਹੜੇ ਤਕਰੀਬਨ ਜਿਹੜੇ ਕਿਸਾਨ ਛੋਟੇ ਆ ਉਹਨਾਂ ਨੂੰ ਵਹਾਈ ਜਿਹੜੀ ਉਹ ਕਰਕੇ ਦਿੱਤੀ ਜਾਊਗੀ, ਕਿਉਂਕਿ ਤੇਲ ਜਾ ਚੁੱਕਾ। ਤੇਲ ਉਹ ਜਦੋਂ ਟਰੈਕਟਰ ਭੇਜਾਂਗੇ, ਤੇਲ ਉਹ ਜਿਹੜਾ ਦਿੱਤਾ ਗਿਆ ਸੰਸਥਾ ਵੱਲੋਂ, ਉਹ ਪਾ ਕੇ ਤਾਂ ਵਹਾਈ ਕੀਤੀ ਜਾਊਗੀ। ਉਸ ਤੋਂ ਬਾਅਦ ਜਿਹੜਾ ਅਗਲਾ ਕਾਰਜ ਆ, ਜਿਹੜੀ ਜ਼ਮੀਨ ਪੱਧਰ ਕਰਨ ਦਾ, ਜ਼ਮੀਨ ਪੱਧਰ ਕਰਨ ਦਾ ਬਹੁਤ ਵੱਡਾ ਕਾਰਜ ਆ, ਉਹ ਜਲਦ ਸ਼ੁਰੂ ਕਰਾਂਗੇ। ਕਾਫੀ ਛੋਟੇ ਛੋਟੇ ਕਿਸਾਨ ਆ ਜਿਹਨਾਂ ਦੇ 2-2, 4-4 ਕਿੱਲਿਆਂ ਵਾਲੇ ਕਿਸਾਨ ਆ, ਬੜੀ ਉਹਨਾਂ ਦੀ ਹਾਲਾਤ ਜਿਹੜੇ ਉਹਨਾਂ ਦੀ 23 'ਚ ਵੀ ਇੱਦਾਂ ਹੀ ਸੀ, 19 'ਚ ਵੀ ਇੱਦਾਂ ਹੀ ਸੀ, ਉਹ ਹੁਣ ਜਿਹੜਾ ਉਹਦੇ ਦੁਆਲੇ ਹੋਵਾਂਗੇ। ਤੇਲ ਤਕਰੀਬਨ ਜਿੰਨਾ ਇਕੱਠਾ ਕੀਤਾ ਸੀ ਉਹ ਲੱਗ ਚੁੱਕਾ।